ਇਹ ਨਾ ਹੋਵੇ ਕਿ ਕਿਤੇ ਆਪਾਂ ਕੁਤਰੇ ਹੋਏ ਖੰਭਾਂ ਵਾਲਾ ਕਬੂਤਰ ਬਹਾ ਕੇ ਉਹਨੂੰ ਆਪਾਂ ਉਡਾਨ ਵਾਸਤੇ ਭੇਜ ਦਈਏ ਤੇ ਦੋ ਚਾਰ ਫੁੱਟ ਉੱਪਰ ਜਾ ਕੇ ਉਹ ਥੱਲੇ ਡਿੱਗ ਪਵੇ। ਇਸ ਹਲਕੇ ਦੇ ਵਿੱਚੋਂ ਐਰਕੀ ਬੀਸੀ ਵਿੰਗ ਨੂੰ ਅੱਗੇ ਲਿਆ ਕੇ ਟਿਕਟ ਦੇਣੀ ਚਾਹੀਦੀ ਹੈ। ਜੇ ਇਸ ਹਲਕੇ ਦੇ ਵਿੱਚ ਇੰਦਰਬੀਰ ਬਲਾਰੀਆ ਨੂੰ ਟਿਕਟ ਦਿੱਤੀ ਤੇ ਕਾਂਗਰਸ ਦੇ ਸਿੱਟੇ ਭਾਰੀ ਹੋਣਗੇ। ਕਿਉਂ ਕਿਉਂ ਹੋਣਗੇ? ਕਿਉਂਕਿ ਪਹਿਲੋਂ ਫਾਈਟ ਸੀ ਤਿੰਨ ਤਰਫਾ, ਪਹਿਲੋਂ ਫਾਈਟ ਸੀ ਤਿੰਨ ਤਰਫਾ। ਤਲਬੀਰ ਸਿੰਘ ਗਿੱਲ ਜੋ ਕਿ ਦੂਜੇ ਨੰਬਰ ਤੇ ਆਇਆ, ਡਾਕਟਰ ਇੰਦਰਬੀਰ ਸਿੰਘ ਨਿੱਜਰ ਜੋ ਮੌਜੂਦਾ ਸਰਕਾਰ ਦੇ ਵਿੱਚ ਅੱਜ ਵੀ ਐਮਐਲਏ, ਉਹ ਇੱਕ ਨੰਬਰ ਤੇ ਆਇਆ ਤੇ ਇਹ ਸ਼ਖਸ ਤੀਜੇ ਨੰਬਰ ਤੇ ਆਇਆ। ਇਹ ਨਾ ਹੋਵੇ ਕਿ ਇਸ ਵਾਰ ਬੀਜੇਪੀ ਦਾ ਕਮਲ ਦਾ ਫੁੱਲ ਹਰਜਿੰਦਰ ਸਿੰਘ ਠੇਕੇਦਾਰ ਦੂਜੇ ਨੰਬਰ ਤੇ ਆਵੇ ਤੇ ਇਹਨੂੰ ਟਿਕਟ ਦਿੱਤੀ ਤੇ ਤੀਜੇ ਨੰਬਰ ਤੇ ਆਵੇ।
ਸਿੰਘ ਬਲਾਰੀਆ ਸਾਹਿਬ ਦੇ ਉੱਪਰ ਹੀ ਵਰਦੇ ਜੇ, ਕੀ ਗੱਲ ਆ? ਕਿਉਂ ਇਸ ਤਰ੍ਹਾਂ ਤੁਸੀਂ ਗੱਲ ਕਰਦੇ ਜੇ? ਇੱਕ ਹਾਈ ਕਮਾਂਡ ਆ ਜਿਹੜੀ ਕਾਂਗਰਸ, ਉਹ ਕਹਿੰਦੇ ਆਪਾਂ ਸਾਰੇ ਇਕੱਠੇ ਆ ਜੀ, ਸਾਰੇ ਇਕੱਠੇ ਆ। ਇਹ ਕਾਂਗਰਸ ਦੇ ਵਿੱਚ ਕਿਉਂ ਇਦਾਂ ਇੱਕ ਦੂਜੇ ਦੇ ਬਿਆਨਬਾਜ਼ੀ ਕਿਉਂ ਕਰਦੇ ਆਪਾਂ ਇਦਾਂ?
ਬਿਆਨਬਾਜ਼ੀ ਨਹੀਂ, ਇਹ ਸੱਚ ਹੈ। ਮੈਂ ਸਭ ਤੋਂ ਪਹਿਲਾਂ ਤਾਂ ਇਹ ਕਹਿਣਾ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਨਾਲ, ਹਲਕਾ ਦੱਖਣੀ ਦੇ ਵਿੱਚ ਨਸ਼ਾ ਸਿਰ ਸਿਖਰਾਂ ਦੇ ਉੱਪਰ ਹੈ। ਅੱਜ ਤੱਕ ਇੰਦਰਬੀਰ ਬਲਾਰੀਆ ਨੇ ਇਸ ਦਾ ਸਵਾਲ ਚੁੱਕਿਆ? ਅੱਜ ਤੱਕ ਅਖਬਾਰਾਂ ਦੇ ਵਿੱਚ, ਤੁਹਾਡੇ ਚੈਨਲ ਤੇ ਜਾਂ ਹੋਰ ਚੈਨਲ ਤੇ ਅੱਜ ਤੱਕ ਉਹਨੇ ਕਿਹਾ ਕਿ ਦੱਖਣੀ ਹਲਕੇ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ? ਅੱਜ ਕਹਿ ਦਿੰਦਾ, ਡਾਕਟਰ ਇੰਦਰਬੀਰ ਨਿੱਜਰ ਦੀ ਮੈਂ ਗੱਲ ਕਰ ਦੇਵਾਂ, ਉਸ ਬੰਦੇ ਨੂੰ ਅੱਜ ਵਿਧਾਇਕ ਬਣਿਆ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ। ਅੱਜ ਤੱਕ ਕਿਸੇ ਲੀਡਰ ਕੋਲੋਂ, ਆਮ ਆਦਮੀ ਪਾਰਟੀ ਦੇ ਜਾਂ ਕਾਂਗਰਸੀ ਅਕਾਲੀ ਦਲ ਕੋ, ਇਹ ਤਾਂ ਨਹੀਂ ਸੁਣਿਆ ਵੀ ਮੇਰੇ ਤੇ ਡਾਕਟਰ ਇੰਦਰਬੀਰ ਨਿੱਜਰ ਨੇ ਪਰਚਾ ਕਰਾਇਆ। ਭਾਵੇਂ ਮੈਂ ਕਾਂਗਰਸੀ ਹਾਂ, ਅੱਜ ਤੱਕ ਤਾਂ ਨਹੀਂ ਸੁਣਿਆ। ਇਸ ਬੰਦੇ ਦੇ ਰਾਜ ਹੁੰਦਿਆਂ, ਅਕਾਲੀ ਦਲ ਦੇ ਵਿੱਚ ਕਾਂਗਰਸ ਦੇ ਰਹਿੰਦਿਆਂ ਪੰਦਰਾਂ ਪੰਦਰਾਂ ਸੌ ਬੰਦੇ ਤੇ ਨਜਾਇਜ਼ ਪਰਚੇ, ਉਹਨਾਂ ਦੇ ਵਿੱਚ ਕਈਆਂ ਨੂੰ ਨਜਾਇਜ਼ ਸਜ਼ਾਵਾਂ ਹੋਈਆਂ।
ਅਸ਼ਵਨੀ ਪੱਪੂ ਨੂੰ ਲਾਹ ਕੇ ਜਿਹੜਾ ਮਿੱਠੂ ਮਦਾਨ ਨੂੰ ਜਿਹੜਾ ਪ੍ਰਧਾਨ ਬਣਾਇਆ, ਇਹਨੂੰ ਕਿੱਦਾਂ ਵੇਖ ਰਹੇ ਜੀ ਇਹਨੂੰ?
ਸਭ ਤੋਂ ਪਹਿਲਾਂ ਤੇ ਮੈਂ ਕਹਿਣਾ ਚਾਹੁੰਦਾ ਵੀ ਕਾਂਗਰਸ ਪਾਰਟੀ ਦੇ ਵਿੱਚ ਧੜੇਬਾਜ਼ੀ ਨਹੀਂ ਹੋਣੀ ਚਾਹੀਦੀ। ਅਸ਼ਵਨੀ ਪੱਪੂ, ਇੰਦਰਬੀਰ ਬਲਾਰੀਆ, ਜਸਬੀਰ ਸਿੰਘ ਡਿੰਪਾ ਤੇ ਸੋਨੀ ਸਾਹਿਬ ਦਾ ਪਰਿਵਾਰ, ਇਹ ਬੰਦਿਆਂ ਨੇ ਅਸ਼ਵਨੀ ਪੱਪੂ ਦੇ ਅਸ਼ਵਨੀ ਪੱਪੂ ਨੂੰ ਪ੍ਰਧਾਨਗੀ ਦਾ ਥਾਪੜਾ ਦਵਾ ਕੇ ਉਸ ਬੰਦੇ ਨੂੰ ਇਹ ਅਹਿਸਾਸ ਕਰਾਇਆ ਕਿ ਅਸੀਂ ਧੜਾ ਤੇਰੇ ਨਾਲ ਆ। ਪਰ ਕਾਂਗਰਸ ਦੀ ਮਜ਼ਬੂਤੀ ਇਸ ਵੇਲੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਸਭ ਤੋਂ ਜ਼ਿਆਦਾ ਗੁਰਜੀਤ ਸਿੰਘ ਔਜਲੇ ਦੇ ਪਰਿਵਾਰ ਦੀ ਹੈ। ਬਾਕੀ ਹਲਕੇ ਦੇ ਐਮਐਲਏ ਜਿੰਨੇ ਵੀ ਉਹਦੇ ਨਾਲ ਨੇ। ਪਰ ਮੈਂ ਤੁਹਾਨੂੰ ਇੱਕੋ ਗੱਲ ਕਰਾਂ, ਜਿਹੜਾ ਮਿੱਠੂ ਮਦਾਨ ਜੀ ਨੂੰ ਇਸ ਵੇਲੇ ਅੰਮ੍ਰਿਤਸਰ ਸ਼ਹਿਰੀ ਦਾ ਪ੍ਰਧਾਨ ਲਾਇਆ ਗਿਆ, ਇਹ ਬਹੁਤ ਵਧੀਆ ਕੀਤਾ ਗਿਆ, ਕਾਂਗਰਸ ਦੀ ਮਜ਼ਬੂਤੀ ਹੋਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਸਿੱਟੇ ਬਹੁਤ ਵਧੀਆ ਨਿਕਲਣਗੇ।
ਫੁੱਲ ਹਲਕਾ ਦੱਖਣੀ ਦੇ ਹੀ ਸੀਨੀਅਰ ਕਾਂਗਰਸੀ ਆਗੂ ਬਲਵਿੰਦਰ ਸਿੰਘ ਜੀ ਬਿੱਲਾ ਜੀ। ਪਹਿਲਾਂ ਬਲਵਿੰਦਰ ਸਿੰਘ ਬਿੱਲਾ ਜੀ, ਇਹ ਤੁਹਾਨੂੰ Dainik Punjabi ਤੇ ਤੁਹਾਡਾ ਸਵਾਗਤ ਹੈ ਜੀ।
ਮੈਂ ਸਭ ਤੋਂ ਪਹਿਲਾਂ ਤੇ ਧੰਨਵਾਦ ਕਰਨਾ ਚਾਹੁੰਦਾ ਤੁਹਾਡੇ ਚੈਨਲ ਦਾ।